ਜਿੰਨੀ ਹਾਰਡ Struggle ਹੋਊਗੀ, ਉਨਾ ਹੀ ਮਤਲਬ ਵਧੀਆ ਐਕਟ ਹੋਊਗਾ। ਜਿੰਨਾ ਹੀਰੇ ਨੂੰ ਦੱਬ ਕੇ ਸੱਟਾਂ ਵੱਜਣਗੀਆਂ, ਉਨਾ ਸ਼ੇਪ ਦੇ ਵਿੱਚ ਆਉਂਦਾ। ਮੇਰੀ Struggle ਮੈਂ ਕਹਿ ਸਕਦਾ ਜੇ ਖੋਲ੍ਹ ਦਈਏ ਤਾਂ ਬਹੁਤ ਵੱਡੀ ਚੀਜ਼ਾਂ ਖੁੱਲਣਗੀਆਂ ਨਾ, ਪਰ ਉਹ ਮੇਰੀ ਆਪਣੀ ਹੈਗੀ, ਉਹ ਮੇਰੀ ਜ਼ਿੰਦਗੀ ਦੀਆਂ ਨੀਆਂ ਨੇ ਜੋ ਮੈਂ ਰੱਖੀਆਂ ਨੇ, ਹਨਾ। ਕਿਵੇਂ ਪਹੁੰਚਿਆ, ਕਿਵੇਂ ਨਾ ਪਹੁੰਚਿਆ, ਅੱਜ ਆਪਾਂ Kartar Cheema ਹੈਗੇ ਆ, ਅੱਜ ਅਸੀਂ ਫਿਲਮਾਂ ਕਰਦੇ ਹਾਂ। ਗੱਲ ਹੈ ਵੀ ਕਿੰਨੀਆਂ ਮਰਜ਼ੀ ਹਨੇਰੀਆਂ ਝੁੱਲਣ, ਕਿੰਨਾ ਮਰਜ਼ੀ ਕੁਛ ਹੋਵੇ, ਬਿਲਡਿੰਗ ਦਾ ਖੜ੍ਹੇ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਹ ਇਤਿਹਾਸ ਦੇ ਵਿੱਚ ਦਰਜ ਹੁੰਦੀ ਹੈ। ਉਹਨੂੰ ਕਹਿੰਦੇ ਨੇ ਨਹੀਂ ਇਹ ਬਹੁਤ ਪੁਰਾਣੀ ਖੜ੍ਹੀ ਹੈ, ਇਹਨੂੰ ਦੇਖਣ ਜਾਣਾ ਹੈ ਨਾ। ਸੋ ਉਹ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਨੂੰ ਖੜਾਉਂਦੀਆਂ ਵੀ ਨੇ, ਭਜਾਉਂਦੀਆਂ ਵੀ ਨੇ। ਬਸ ਹਾਰਡਲੀ ਤੁਸੀਂ Struggle ਦਾ ਇਹ ਲਾਓਗੇ ਆਪਾਂ ਖੜ੍ਹੇ ਹਾਂ।
ਇੱਕ Khadari ਦਾ ਜਿੰਨਾ ਵਧੀਆ ਆਪਣੀ ਫੀਲਡ ਦੇ ਵਿੱਚ ਖੇਡਣਾ ਹੁੰਦਾ ਹੈ ਨਾ, ਉਨਾ ਹੀ ਉਹਦਾ ਦਿਮਾਗ ਕਿੰਨਾ ਕੁ ਕਾਮ ਰੱਖਦਾ ਹੈ ਨਾ, ਜਾਂ ਫਿਰ ਉਹਦੀ ਪ੍ਰੈਜ਼ੈਂਸ ਮਾਈਂਡ ਦੀ ਕਿੰਨੀ ਹੈ, ਇਹ ਵੀ ਜ਼ਰੂਰੀ।
ਸੁਸਾਇਟੀ 'ਚ ਵਿਚਰਨਾ ਵੀ ਇੱਕ ਗੇਮ ਹੈ, ਠੀਕ ਹੈ ਨਾ। ਤੁਸੀਂ ਆਪਣੇ ਖਿਆਲ ਦੇ ਵਿੱਚ ਤੁਰੇ ਜਾਂਦੇ ਕਿਸੇ ਤੋਂ ਪਾਸਾ ਨਹੀਂ ਵੱਟ ਸਕਦੇ। ਤੁਸੀਂ ਕਿੰਨੇ ਔਖੇ ਹੋ, ਚਾਹੇ ਕਿਸੇ ਆਪਣੇ ਦਾ ਸਿਵਾ ਫੂਕਣ ਚੱਲੇ ਹੋ, ਜੇ ਸਾਹਮਣੇ ਵਾਲੇ ਨੂੰ ਨਹੀਂ ਪਤਾ ਤਾਂ ਉਹ ਤੁਹਾਡੀਆਂ ਕਹਾਣੀਆਂ ਬਣਾਊਗਾ ਹੀ ਬਣਾਊਗਾ। ਸੋ ਮੈਂ Kartar ਚੀਮੇ ਨੇ ਆਪਣੀ ਜ਼ਿੰਦਗੀ ਨੂੰ ਇੱਕ ਸਿੰਪਲ ਰੱਖਿਆ ਹੋਇਆ ਕਿ ਨਾ ਮੈਂ ਕੋਈ ਗੇਮ ਖੇਡਣੀ ਹੈ, ਨਾ ਮੈਂ ਕੋਈ ਗੇਮ ਝੱਲਣੀ ਹੈ, ਸਿੱਧੇ ਸਿੱਧੇ ਚੱਲਣਾ। ਜਿਹੜੀ ਔਕੜ ਆਊਗੀ ਰਿਸੀਵ ਹੈ, ਜੇ ਮੈਨੂੰ ਮੁਸੀਬਤ ਆਉਂਦੀ ਹੈ ਮੈਂ ਉਹਨੂੰ ਵਧੀਆ ਰਿਸੀਵ ਕਰਦਾ ਕਿ ਇਹ ਵੀ ਰੱਬ ਦੀ ਭੇਜੀ ਹੋਈ ਹੈ, ਲੰਘ ਉਹਨੇ ਵੀ ਜਾਣਾ, ਲੰਘ ਚੰਗਾ ਟਾਈਮ ਵੀ ਜਾਂਦਾ, ਲੰਘ ਮਾੜਾ ਟਾਈਮ ਵੀ ਜਾਂਦਾ। ਆਪਾਂ ਜਿਹੜੇ ਰਾਜੇ ਸੀ ਅੱਜ ਭਿੱਖ ਮੰਗਦੇ ਵੀ ਦੇਖਦੇ ਹਾਂ, ਭਿੱਖ ਮੰਗਦੇ ਰਾਜੇ ਬਣੇ ਵੀ ਬਣਦੇ ਵੀ ਦੇਖਦੇ ਹਾਂ, ਹਨਾ। ਸੋ ਇਹ ਜ਼ਿੰਦਗੀ ਦਾ ਸਰਕਲ ਹੈ ਤੇ ਜੋ ਹੋਣਾ ਉਹ ਹੋ ਕੇ ਰਹਿਣਾ, ਬਸ ਤੁਰਿਆ ਚੱਲ।
ਕਿੰਨਾ ਕੁ ਕੂਲ ਹੋ ਕੇ ਤੁਰੇ ਹੋ ਹੁਣ ਤੱਕ, ਜਾਂ ਕਿੰਨਾ ਫਿਰ ਦਿਮਾਗ ਜਿਹੜਾ ਗਰਮ ਕਰਨਾ ਵੀ ਪੈਂਦਾ?
ਕੂਲ ਤਾਂ ਮਤਲਬ ਮੈਂ ਤੁਹਾਨੂੰ ਦੱਸਾਂ, ਕੂਲ ਰਹਿਣਾ, ਨਾ ਲੜਨਾ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ। ਕਿਸੇ ਦਾ ਸਿਰ ਪਾੜ ਕੇ ਮਹੀਨਾ ਜੇਲ੍ਹ 'ਚ ਲਾ ਦੇਣਾ ਬਹੁਤ ਆਸਾਨ ਹੈ। ਤੁਹਾਨੂੰ ਇੰਨੀ ਚੁੱਭਵੀਂ ਗੱਲ ਗੱਲਾਂ ਕਹਿ ਦੇਵੇ ਸਿਰ 'ਚੋਂ ਲੰਘੇ, ਤੁਹਾਡੇ ਪੈਰਾਂ ਥਾਣੀ ਲੰਘ ਜੇ, ਫਿਰ ਵੀ ਤੁਸੀਂ ਚੁੱਪ ਕਰਕੇ ਆਪਣੀ ਜ਼ਿੰਦਗੀ ਦੇ ਮਕਸਦ ਤੋਂ ਨਾ ਭਟਕੋ, ਉਹ ਗੋਲੀਆਂ ਚਲਾਉਣ ਨਾਲੋਂ ਕਿਤੇ ਜ਼ਿਆਦਾ ਔਖਾ। ਤੇ ਮੈਨੂੰ ਨਹੀਂ ਲੱਗਦਾ ਉਹ ਕਰ ਸਕਦਾ। ਪਿੱਛੇ ਜ਼ਿੰਦਗੀ 'ਚ ਕੀ ਹਾਦਸੇ ਹੋਏ ਲੋਕਾਂ ਨੇ ਦੇਖਿਆ ਵੀ ਆ, ਪਰ ਆਪਾਂ ਚੁੱਪ ਕਰਕੇ ਲੰਘਦੇ ਰਹੇ ਹਾਂ। ਜੇ ਕੁਦਰਤ ਹੈ ਤਾਂ ਉਹ ਇਨਸਾਫ ਕਰੇ, ਠੀਕ ਹੈ ਨਾ। ਨਹੀਂ ਫਿਰ ਮੇਰੇ ਨਾਲ ਹੋਣੀ ਲਿਖੀ ਸੀ ਹੋ ਗਈ, ਮੈਂ ਆਪਣੀ ਫੈਮਿਲੀ ਨੂੰ ਲੈ ਕੇ ਅੱਗੇ ਲੰਘਿਆ ਜਾਂਦਾ। ਮੇਰਾ ਮਕਸਦ ਉਹ ਹੈ ਕਿ ਜਿੰਨਾ ਚਿਰ ਮੈਂ ਲੱਕੜਾਂ ਤੇ ਨਹੀਂ ਲੇਟਦਾ, ਮੈਂ ਆਪਣੇ ਮਕਸਦ ਤੋਂ ਨਹੀਂ ਭਟਕਣਾ।
ਕੋਈ ਕੋਈ ਸੋਚਦਾ ਹੈ ਵੈਸੇ।
ਕੋਈ ਕੋਈ ਸੋਚਦਾ, ਔਖਾ ਸੋਚਣਾ ਬਹੁਤ। ਹਾਂ, ਸਾਨੂੰ ਕੋਈ ਪਿੱਠ ਪਿੱਛੇ ਕਹਿ ਜਾਂਦਾ ਨਾ ਯਾਰ ਫਲਾਣੇ ਨੇ ਮਾੜਾ ਕਿਹਾ, ਲੋਕ ਗੱਲ ਪਿੱਛੇ ਤੁਰਨ, ਇੰਨੇ ਮੂਰਖ ਲੋਕ ਨੇ ਸਾਹਮਣੇ ਗਰਾਊਂਡ ਤੇ, ਤੂੰ ਮੇਰੇ ਬਾਰੇ ਐਂ ਕਿਹਾ ਸੀ, ਫਿਰ ਕਿਹੜਾ ਉਹ ਚੰਗਾ ਬੋਲਣ ਲੱਗ ਜੂਗਾ, ਠੀਕ ਹੈ ਨਾ। ਉਹ ਫਿਰ ਪਰਾਂ ਜੋਗੇ ਲੱਗ ਜੂਗਾ, ਉਹ ਸਾਲਾ ਮੂਰਖ ਮੈਨੂੰ ਕਹਿੰਦਾ ਸੀਗਾ, ਹਨਾ। ਸੋ ਲੈਟ them speak, ਉਹ ਉਹਨਾਂ ਦਾ ਕੰਮ ਕਰੀ ਜਾਂਦੇ, ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ, ਠੀਕ ਹੈ। ਜੇ ਇਹਨਾਂ ਗੱਲਾਂ ਤੋਂ ਡਰਦੇ ਹੋਏ ਲੋਕ ਜੇ ਭਟਕਦੇ ਨਾ, ਅੱਜ ਮਹਾਤਮਾ ਬੁੱਧ ਨਾ ਹੁੰਦਾ, ਅੱਜ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਅੱਜ ਮਹਾਂਵੀਰ ਨਾ ਹੁੰਦਾ, ਬਾਬੇ ਨਾਨਕ ਜੀ ਨੂੰ ਕੀ ਨਹੀਂ ਲੋਕਾਂ ਨੇ ਕਿਹਾ, ਠੀਕ ਹੈ ਨਾ? ਮਹਾਤਮਾ ਬੁੱਧ ਨੂੰ ਵੱਟੇ ਤੱਕ ਮਾਰੇ ਲੋਕਾਂ ਨੇ, ਠੀਕ ਹੈ। ਉਹ ਕਹਿੰਦਾ ਵੀ ਠੀਕ ਹੈ, ਮੇਰਾ ਮਕਸਦ ਹੀ ਨਹੀਂ ਹੈ, ਇਹਨਾਂ ਦਾ ਕੰਮ ਇਹ ਕਰੀ ਜਾਂਦੇ ਆ, ਮੇਰਾ ਕੰਮ ਕਰੀ ਜਾਂਦੇ। ਜੇ ਮੈਂ ਅੱਜ ਇਹਨਾਂ ਨਾਲ ਲੜ ਕੇ ਸੰਵਾਦ ਪੈਦਾ ਕਰ ਲੂੰਗਾ, ਹੋ ਸਕਦਾ ਕਈ ਜਨਮਾਂ ਜਾ ਕੇ ਮੈਨੂੰ ਫਿਰ ਇਹ ਕੰਫਲਿਕਟ ਸੁਲਝਾਉਣਾ ਪੈ ਜੇ। ਸੋ ਇਹਨਾਂ ਨਾਲ ਬੋਲਣ ਨਾਲੋਂ ਚੰਗਾ ਐਨਰਜੀ ਆਪਣੀ ਸਿੱਧੇ ਲਾਈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।